ਜੀ, ਅੱਜ ਨਗਰ ਕੌਂਸਲ ਗੁਰਦਾਸਪੁਰ ਵੱਲੋਂ ਜਿਹੜਾ ਤੁਹਾਨੂੰ ਪਤਾ ਹੀ ਹੈ, ਅਕਸਰ ਅਖਬਾਰਾਂ ਦੇ ਵਿੱਚ ਵੀ ਚੱਲਦਾ ਰਿਹਾ ਮਸਲਾ ਕੂੜੇ ਨੂੰ ਲੈ ਕੇ। ਸੋ ਪਿਛਲੇ 8-9 ਮਹੀਨੇ ਤੋਂ ਜਗ੍ਹਾ ਨਾ ਹੋਣ ਕਰਕੇ ਜਿਹੜਾ ਇੱਕ ਤੇ ਦੋ ਜੇਸੀਬੀ ਆ ਅੱਗੇ ਸਾਡੇ ਕੋਲ, ਇੱਕ ਪੁਰਾਣੀ ਆ ਤੇ ਇੱਕ ਨਵੀਂ ਹਾਲਤ ਦੇ ਵਿੱਚ ਆ। ਜਿਹੜੀ ਪੁਰਾਣੀ ਆ ਉਹ ਵੀ ਕਾਫੀ ਖਰਾਬ ਹੋ ਚੁੱਕੀ ਸੀ। ਸੋ ਅਸੀਂ ਇਸ ਕਰਕੇ ਇਹ ਟਰੈਕਟਰ ਖਰੀਦ ਕੀਤਾ, ਕਿਉਂਕਿ ਜਗ੍ਹਾ ਨਾ ਹੋਣ ਕਰਕੇ ਜਗ੍ਹਾ ਵੀ ਆਪਣੇ ਪੱਧਰ ਤੇ ਸਾਰੇ ਸਾਡੇ ਐਮਸੀਆਂ ਸਹਿਯੋਗ ਦੇ ਨਾਲ ਅਸੀਂ ਆਪਣੇ ਪੱਧਰ ਤੇ ਹੀ ਅਵੇਲੇਬਲ ਕੀਤੀ ਹੈ, ਕਿਉਂਕਿ ਪ੍ਰਸ਼ਾਸਨ ਦਾ ਜਿਹੜਾ ਕੋਈ ਸਹਿਯੋਗ ਨਹੀਂ ਹੈ, ਕਿਉਂਕਿ ਸਰਕਾਰ ਆਮ ਆਦਮੀ ਦੀ ਹੋਣ ਕਰਕੇ ਇਹ ਕੰਮ ਨਹੀਂ ਕਰਨ ਦੇਣਾ ਚਾਹੁੰਦੇ ਵੀ ਕੰਮ ਨਾ ਹੋਏ ਕੋਈ ਵੀ ਨਗਰ ਕੌਂਸਲ ਵੱਲੋਂ। ਸੋ ਅੱਜ ਅਸੀਂ ਇਹ ਉਪਰਾਲਾ ਕੀਤਾ ਕਿ ਜਦੋਂ ਕੂੜਾ ਚੁੱਕਦੇ, ਇੱਕ ਜੇਸੀਬੀ ਉੱਥੇ ਚਲੀ ਜਾਂਦੀ ਜਿੱਥੇ ਕੂੜਾ ਲੈ ਕੇ ਜਾਂਦੇ ਆ, ਇੱਕ ਜੇਸੀਬੀ ਸਾਰਾ ਦਿਨ ਸ਼ਹਿਰ ਦੇ ਵਿੱਚ ਕੰਮ ਕਰਦੀ ਆ ਤੇ ਉਹ ਫਿਰ ਕੂੜਾ ਐਟਲੀਸਟ ਕਈ ਵਾਰੀ ਤੇ ਚੁੱਕਿਆ ਜਾਂਦਾ, ਕਈ ਵਾਰੀ ਉਹ ਚੁੱਕਿਆ ਨਹੀਂ ਜਾਂਦਾ। ਕੂੜਾ ਜਿਹੜਾ ਰੋਜ਼ ਜਿਹੜਾ ਉਹ ਜਮ੍ਹਾਂ ਹੋਈ ਜਾਂਦਾ। ਇਸ ਕਰਕੇ ਅੱਜ ਅਸੀਂ ਇਹ ਟਰੈਕਟਰ ਜਿਹੜਾ ਲੋਡਰ ਵਾਲਾ ਲਿਆ ਕਿ ਜਿਹੜੇ ਟਰਾਲੀਜ਼ ਔਰ ਜਿਹੜੇ ਆਟੋਜ਼ ਨੇ, ਉਹ ਜਿਹੜੇ ਆ ਉਹ ਇਹ ਆਪਣੇ ਟਰੈਕਟਰ ਦੇ ਨਾਲ ਜਿਹੜੇ ਭਰ ਲਿਆ ਕਰਾਂਗੇ, ਤਾਂ ਜੋ ਜਿਹੜਾ ਕੂੜਾ ਜਿਹੜਾ ਇੱਕ ਤੇ ਉਹ ਟਾਈਮ ਦੇ ਨਾਲ ਮਾਰਨਿੰਗ ਜਦੋਂ ਲੱਗਦੇ ਨੇ, ਜਿਹੜੇ ਇੱਕ ਜੇਸੀਬੀ ਆ ਉਹ ਟਿੱਪਰ ਤੇ ਕੰਮ ਕਰੂ, ਇੱਕ ਤੇ ਸਾਡੀ ਫੇਰੇ ਵੱਧ ਲੱਗ ਜਾਣਗੇ ਕੂੜੇ ਦੇ, ਸ਼ਹਿਰ ਜਿਹੜਾ ਸਫਾਈ ਇੱਕ 12-1 ਵਜੇ ਤੱਕ ਜਿਹੜਾ ਹੋ ਜਾਊਗਾ। ਇਸ ਕਰਕੇ ਇਹ ਅਸੀਂ ਅੱਜ ਟਰੈਕਟਰ ਲਿਆ ਤੇ ਬਾਕੀ ਤੁਹਾਡੇ ਮਾਧਿਅਮ ਰਾਹੀਂ ਫਿਰ ਅਸੀਂ ਬੇਨਤੀ ਵੀ ਕਰਦੇ ਹਾਂ, ਕਿਉਂਕਿ ਡੀਸੀ ਸਾਹਿਬ ਨਵੇਂ ਆਏ ਆ, ਪਹਿਲੇ ਡੀਸੀ ਸਾਹਿਬ ਨੂੰ ਸਾਰਾ ਮਸਲਾ ਪਤਾ ਸੀ ਤੇ ਉਹਨਾਂ ਨੂੰ ਕਈ ਵਾਰੀ ਅਸੀਂ ਮਿਲੇ ਵੀ ਆ, ਪਰ ਉਹਨਾਂ ਵੱਲੋਂ ਕੋਈ ਉਪਰਾਲਾ ਨਹੀਂ ਕੀਤਾ ਗਿਆ, ਈਵਨ then ਕਿ ਕੰਮ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆ। ਨਵੇਂ ਡੀਸੀ ਸਾਹਿਬ ਆਏ, ਇਹਨਾਂ ਨੂੰ ਮਿਲਾਂਗੇ, ਸ਼ਾਇਦ ਇਹਨਾਂ ਕੋਲ ਕੋਈ ਆਸ ਹੋਏ ਵੀ ਇਹ ਸਾਡਾ ਜਿਹੜਾ ਕੋਈ ਹੱਲ ਕਰਨ, ਕਿਉਂਕਿ ਜਿੱਥੇ ਜਗ੍ਹਾ ਅਸੀਂ ਲਈ ਹੋਈ ਆ ਉੱਥੇ ਆਲਰੇਡੀ ਅਸੀਂ ਕਿਸਾਨ ਨੂੰ 8 ਲੱਖ ਰੁਪਈਆ ਪੇ ਕੀਤਾ ਹੋਇਆ। ਕੋਈ ਟੈਕਨੀਕਲ ਹਿੱਚ ਨਹੀਂ, ਜਿੱਥੇ ਵੀ ਅਸੀਂ ਕੰਮ ਕਰਨ ਲੱਗਦੇ ਆ ਉੱਥੇ ਰੋਕਿਆ ਜਾਂਦਾ। ਪਰ ਬਤੌਰ ਪ੍ਰਧਾਨ ਤੇ 29 ਕੌਂਸਲਰ ਹੋਣ ਕਰਕੇ ਅਸੀਂ, ਕਿਉਂਕਿ ਸਾਰੇ 29 ਦੇ 29 ਕੌਂਸਲਰ ਕਾਂਗਰਸ ਪਾਰਟੀ ਦੇ ਆ, ਅਸੀਂ ਆਪਣੀ ਡਿਊਟੀ ਤੋਂ ਪਿੱਛੇ ਨਹੀਂ ਹਟੇ। ਅਸੀਂ 8 ਮਹੀਨੇ ਤੋਂ, 9 ਮਹੀਨੇ ਤੋਂ ਮੇਰੇ ਕੌਂਸਲਰ ਸਾਹਿਬਾਨ ਅਤੇ ਮੈਂ, ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ, ਭਾਵੇਂ ਸਾਨੂੰ ਕੰਮ ਕਰਨ ਦੇ ਰਹੇ ਆ ਜਾਂ ਨਹੀਂ ਦੇ ਰਹੇ, ਅਸੀਂ ਆਪਣੇ ਪੱਧਰ ਤੇ ਕੂੜਾ ਮੈਨੇਜ ਕਰ ਰਹੇ ਹਾਂ, ਗਾਂਹ ਵੀ ਕਰਾਂਗੇ, ਕਿਉਂਕਿ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਲੋਕਾਂ ਨੂੰ ਸਾਡੇ ਤੋਂ ਆਸ ਹੈ। ਸੋ ਅਸੀਂ ਜਿੰਨਾ ਚਿਰ ਇਹ ਪ੍ਰਸ਼ਾਸਨ ਨਹੀਂ ਦਿੰਦਾ, ਅਸੀਂ ਆਪਣੇ ਪੱਧਰ ਤੇ ਜਿਵੇਂ ਮਰਜ਼ੀ ਕੂੜਾ ਮੈਨੇਜ ਕਰੀਏ। ਪਰ ਮੈਂ ਇੱਕ ਗੱਲ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਇਹ ਅੱਜ ਜਗ੍ਹਾ ਪ੍ਰੋਵਾਈਡ ਕਰ ਦੇਣ, ਉੱਥੇ ਗ੍ਰਾਂਟ ਵੀ ਸੈਂਟਰ ਗਵਰਨਮੈਂਟ ਵੱਲੋਂ ਆਪਾਂ ਅਪਰੂਵ ਕਰਾਈ ਆ, ਇੱਕ ਮਹੀਨੇ 'ਚ ਸ਼ਹਿਰ ਸਾਰਾ ਡੰਪ ਫ੍ਰੀ ਕਰ ਦਾਂਗਾ। ਕਿਉਂਕਿ ਤੁਸੀਂ ਪਹਿਲਾਂ ਵੀ ਦੇਖਿਆ ਹੋਵੇਗਾ ਕਿ ਐਮਐਲਏ ਸਾਹਿਬ ਜਦੋਂ ਪਿਛਲੀ ਟੈਨਿਓਰ ਸੀ, ਗੀਤਾ ਭਵਨ ਰੋਡ ਦੀ ਗੱਲ ਕਰ ਲਈਏ, ਆਪਣੇ ਐਮਸੀ ਸਾਹਿਬ ਖੜੇ ਨੇ ਸਰਦਾਰ ਸਤਿੰਦਰ ਸਿੰਘ ਜੀ, ਇਹਨਾਂ ਦੇ ਉੱਥੇ ਜੋਤੀ ਸਵੀਟ ਦੀ ਗੱਲ ਕਰ ਲਈਏ, ਜਹਾਜ਼ ਚੌਂਕ ਦੀ ਗੱਲ ਕਰ ਲਈਏ, ਕਈ ਅਨੇਕਾਂ ਡੰਪ ਜਿਹੜੇ ਆ ਉਹ ਅਸੀਂ ਜਦੋਂ ਜਦੋਂ ਛੋਟੇ ਹੁੰਦੇ ਸੀ ਉਦੋਂ ਦੇ ਦੇਖ ਰਹੇ ਆ, ਉਹ ਵੀ ਅਸੀਂ ਰਿਮੂਵ ਕੀਤੇ ਸੀ। ਇਹ ਸਾਨੂੰ ਪ੍ਰੋਪਰ ਕੰਮ ਕਰਨ ਦੇਣ ਨਗਰ ਕੌਂਸਲ ਨੂੰ, ਇੱਕ ਮਹੀਨੇ 'ਚ ਮੈਂ ਸ਼ਹਿਰ ਜਿਹੜਾ ਡੰਪ ਫ੍ਰੀ ਕਰਦਾ।
ਸੋ ਅੱਜ ਸਾਰੇ ਸਫਾਈ ਸੇਵਕਾਂ ਨੂੰ ਵੀ ਜਿਹੜਾ ਉਹ ਵੀ ਮੁਬਾਰਕਬਾਦ ਦਿੰਦਾ, ਕਿਉਂਕਿ ਇਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੱਗੇ ਰਹਿੰਦੇ ਨੇ। ਮਸ਼ੀਨਰੀ ਇਕਵਿਪਮੈਂਟ ਘੱਟ ਹੋਣ ਕਰਕੇ ਜਿਹੜਾ ਇਹਨਾਂ ਨੂੰ ਥੋੜ੍ਹੀ ਪ੍ਰੋਬਲਮ ਆ ਰਹੀ ਸੀ, ਇਸ ਕਰਕੇ ਜਿਹੜਾ ਟਰੈਕਟਰ ਖਰੀਦ ਕਰਕੇ ਅੱਜ ਨਗਰ ਕੌਂਸਲ ਦੇ ਜਿਹੜੇ ਸਫਾਈ ਸੇਵਕ ਉਹਨਾਂ ਨੂੰ ਅਸੀਂ ਇਹ ਦਿੱਤਾ। ਧੰਨਵਾਦ।